13 ਤਰੀਕ ਨੂੰ ਸ਼ੰਭੂ ਬੈਰੀਅਰ ਦੇ ਉੱਤੇ ਇੱਕ ਵੱਡੀ ਕਿਸਾਨ ਮਹਾਪੰਚਾਇਤ ਵੀ ਸੱਦੀ ਗਈ ਹੈ। ਉਸ ਤੋਂ ਪਹਿਲਾਂ ਸਮਾਗਮ ਨੇ ਜਿਹੜੇ ਉਹ ਖਨੌਰੀ ਬੈਰੀਅਰ ਤੇ ਵੀ ਹੋਣੇ ਨੇ। ਇੱਕ ਦੋ ਥਾਵਾਂ ਦੇ ਉੱਤੇ ਹੋਰ ਮਹਾਪੰਚਾਇਤਾਂ ਦਾ ਐਲਾਨ ਕਰ ਦਿੱਤਾ ਗਿਆ ਹੈ।
ਮੈਨੂੰ ਲੱਗਦਾ ਨਹੀਂ ਕਿ ਜਿਹੜੀ ਇਹ 14 ਤਰੀਕ ਦੀ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਕੁਝ ਹੋਵੇ। ਜੇ ਸਰਕਾਰ ਨੇ ਕੁਝ ਕਰਨਾ ਹੁੰਦਾ, ਹੋਣਾ ਤਾਂ ਤਾਂ ਹੈ ਨਾ ਜੇ Budget ਦੇ ਵਿੱਚ ਉਹਦਾ ਪ੍ਰਬੰਧ ਕੀਤਾ ਗਿਆ ਹੋਵੇ। ਜਿਹੜੀ ਉਹਨੂੰ ਮੀਟਿੰਗ ਆਉਣੀ ਆ, ਸਿਰਫ ਸਾਡੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਆਉਣੀ ਹੈ, ਅਦਰ ਕੋਈ ਉਮੀਦ ਤਾਂ ਲੱਗਦੀ ਨਹੀਂ।
5 ਮਾਰਚ ਤੋਂ Chandigarh ਦੇ ਵਿੱਚ ਵੱਡਾ ਮੋਰਚਾ, ਪੱਕਾ ਧਰਨਾ ਲਾਉਣ ਦੀ ਤਿਆਰੀ ਦੇ ਵਿੱਚ ਹੈ ਐਸਕੇਐਮ।
ਤਕਰੀਬਨ ਤਕਰੀਬਨ 32 ਕੁ ਦਿਨਾਂ ਬਾਅਦ Chandigarh ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਫੈਸਲਾ ਇਹਨਾਂ ਨੇ ਕਰ ਲਿਆ। ਇਹਨਾਂ ਨੂੰ ਵੀ ਆਸ ਕੋਈ ਨਹੀਂ ਜਿਹੜੀ 14 ਫਰਵਰੀ ਨੂੰ ਮੀਟਿੰਗ ਹੋਣੀ ਆ।
ਢੁੱਲ ਸਾਹਿਬ, ਦੋ ਮੋਰਚੇ ਚੱਲ ਰਹੇ ਨੇ, ਇੱਕ ਤਾਂ ਖਨੌਰੀ ਬੈਰੀਅਰ ਦੇ ਉੱਤੇ, ਦੂਜਾ ਸ਼ੰਭੂ ਬੈਰੀਅਰ ਤੇ।
ਜੀ।
ਦੋਵਾਂ ਮੋਰਚਿਆਂ ਦਾ 13 ਫਰਵਰੀ ਨੂੰ 1 ਸਾਲ ਮੁਕੰਮਲ ਹੋ ਜਾਏਗਾ ਤੇ 13 ਤਰੀਕ ਨੂੰ ਸ਼ੰਭੂ ਬੈਰੀਅਰ ਦੇ ਉੱਤੇ ਇੱਕ ਵੱਡੀ ਕਿਸਾਨ ਮਹਾਪੰਚਾਇਤ ਵੀ ਸੱਦੀ ਗਈ ਹੈ। ਉਸ ਤੋਂ ਪਹਿਲਾਂ ਸਮਾਗਮ ਨੇ ਜਿਹੜੇ ਉਹ ਖਨੌਰੀ ਬੈਰੀਅਰ ਤੇ ਵੀ ਹੋਣੇ ਨੇ। ਇੱਕ ਦੋ ਥਾਵਾਂ ਦੇ ਉੱਤੇ ਹੋਰ ਮਹਾਪੰਚਾਇਤਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਹੁਣ ਜਿਹੜੀ ਨਵੀਂ ਖੇਤੀ ਮੰਡੀਕਰਨ ਦੀ ਨੀਤੀ ਹੈ, ਉਹ ਖਰੜਾ ਹਾਲਾਂਕਿ ਪੰਜਾਬ ਸਰਕਾਰ ਨੇ ਵਾਪਸ ਭੇਜ ਦਿੱਤਾ ਹੈ ਕਿ ਅਸੀਂ ਇਸ ਨੂੰ ਨਹੀਂ ਮੰਨਦੇ, ਨਕਾਰ ਦਿੱਤਾ ਹੈ, ਰੱਦ ਕਰ ਦਿੱਤਾ ਹੈ, ਪਰ ਕਿਸਾਨ ਅਜੇ ਵੀ ਇਸ ਖਰੜੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨ ਦੇ ਰਾਹ ਤੇ ਤੁਰੇ ਨੇ। 5 ਮਾਰਚ ਤੋਂ Chandigarh ਦੇ ਵਿੱਚ ਵੱਡਾ ਮੋਰਚਾ, ਪੱਕਾ ਧਰਨਾ ਲਾਉਣ ਦੀ ਤਿਆਰੀ ਦੇ ਵਿੱਚ ਹੈ ਐਸਕੇਐਮ। ਐਸਕੇਐਮ ਦੇ ਲੀਡਰਾਂ ਨੇ ਮੀਟਿੰਗ ਕੀਤੀ ਹੈ ਤਾਂ ਉਹਦੇ ਵਿੱਚ ਐਲਾਨ ਕਰ ਦਿੱਤਾ ਹੈ ਤੇ ਇੱਕ ਮੀਟਿੰਗ 15 ਜਿਹੜੀ ਇਹ ਤਰੀਕ ਨੂੰ ਵੀ ਹੋਣੀ ਹੈ। ਉਸ ਮੀਟਿੰਗ ਦੇ ਵਿੱਚ ਵੀ ਕੋਈ ਨਾ ਕੋਈ ਹੋਰ ਵਿਚਾਰਾਂ ਹੋ ਸਕਦੀਆਂ ਨੇ, ਹੋ ਸਕਦਾ ਕਿ ਸਾਰੇ ਇਕੱਠੇ ਵੀ ਹੋ ਜਾਣ ਜਾਂ ਫਿਰ ਕਿਵੇਂ ਇੱਕ ਦੂਜੇ ਨੂੰ ਸੱਦਾ ਪੱਤਰ ਦੇਣਾ, ਉਹ ਵੀ ਚਰਚਾਵਾਂ ਹੋਣਗੀਆਂ। ਪਰ ਹੁਣ ਕਿਸਾਨ ਸੰਘਰਸ਼ ਦੇ ਰਾਹ ਤੇ ਤੁਰਦੇ ਨਜ਼ਰ ਆ ਰਹੇ ਨੇ। ਵੈਸੇ ਵੀ ਨਾਰਾਜ਼ ਨੇ ਕਿ Budget ਦੇ ਵਿੱਚ ਸਾਡੇ ਲਈ ਕੁਝ ਵੀ ਖਾਸ ਨਹੀਂ ਰੱਖਿਆ ਗਿਆ।
ਆਪਾਂ ਥੋੜ੍ਹੀ ਜਿਹੀ ਗੱਲ ਤਾਂ ਪਹਿਲਾਂ ਕੀਤੀ ਹੈ।
ਹੂੰ
ਦੂਜੀ ਗੱਲ ਇਹ ਹੈਗੀ ਆ, ਮੈਨੂੰ ਲੱਗਦਾ ਨਹੀਂ ਕਿ ਜਿਹੜੀ ਇਹ 14 ਤਰੀਕ ਦੀ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਕੁਝ ਹੋਵੇ।
ਹੂੰ
ਜੇ ਸਰਕਾਰ ਨੇ ਕੁਝ ਕਰਨਾ ਹੁੰਦਾ, ਹੋਣਾ ਤਾਂ ਤਾਂ ਹੈ ਨਾ ਜੇ Budget ਦੇ ਵਿੱਚ ਉਹਦਾ ਪ੍ਰਬੰਧ ਕੀਤਾ ਗਿਆ ਹੋਵੇ।
ਹੂੰ
Budget ਤਾਂ ਤੁਸੀਂ 50% ਦੀ ਆਬਾਦੀ ਵਾਲੀ ਕਿਸਾਨੀ ਨੂੰ 1 ਲੱਖ ਕਰੋੜ ਤੱਕ ਹੀ ਮਸਾਂ ਗਏ ਹੋ, 1.75 ਲੱਖ ਕਰੋੜ। ਜਿਹੜਾ 14 ਨੂੰ ਮੀਟਿੰਗ ਹੋਣੀ ਹੈ, ਇਹ ਤੋਂ ਇਹ ਵੀ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਤਰਵਿੰਦਰ ਜੀ ਕਿ ਸੰਯੁਕਤ kisan morcha ਉਹਦਾ ਹਿੱਸਾ ਸ਼ਾਇਦ ਨਾ ਹੋਵੇਗਾ।
ਹੂੰ ਹੂੰ
ਉਹਨਾਂ ਨੇ ਕੱਲ ਮੀਟਿੰਗ ਕੀਤੀ ਇੱਕ, ਉਹਦੇ ਵਿੱਚ ਸਾਰੇ ਪ੍ਰਮੁੱਖ ਆਗੂ ਇਹਨਾਂ ਦੇ ਹਰਿੰਦਰ ਲੱਖੋਵਾਲ, ਰੁਲਦੂ ਸਿੰਘ ਮਾਨਸਾ, ਜੰਗਵੀਰ ਸਿੰਘ ਚੌਹਾਨ ਵਗੈਰਾ ਵਗੈਰਾ ਸਾਰੇ ਉਹਦੇ ਵਿੱਚ ਸ਼ਾਮਲ ਸੀ।
ਹੂੰ
ਉਹ ਕਹਿੰਦੇ ਕੀ ਨੇ? ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜੀਆਂ ਮੰਗਾਂ ਵਾਸਤੇ ਅਸੀਂ ਗਏ ਸੀ, ਉਹ ਮੰਗਾਂ ਤਾਂ ਗੋੜੇ ਚੋਂ ਪੂਣੀ ਵੀ ਨਹੀਂ ਕੱਟੀ। ਜਿਹੜੀ ਉਹਨੂੰ ਮੀਟਿੰਗ ਆਉਣੀ ਆ, ਉਹ ਸਿਰਫ ਸਾਡੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਆਉਣੀ ਹੈ, ਅਦਰ ਕੋਈ ਉਮੀਦ ਤਾਂ ਲੱਗਦੀ ਨਹੀਂ। ਸੋ ਲਗਾਤਾਰਤਾ ਦੇ ਵਿੱਚ ਧਰਮਿੰਦਰ, ਜਿਹੜੀਆਂ ਕਿਸਾਨ ਜਥੇਬੰਦੀਆਂ, ਇਹਨਾਂ ਨੇ ਆਪਣਾ ਪ੍ਰੋਗਰਾਮ ਦੇਤਾ
ਹੂੰ
ਕਿ ਅਸੀਂ, ਕਿਉਂਕਿ 13 ਤਰੀਕ ਨੂੰ ਇਹਨਾਂ ਦਾ ਇੱਕ ਸਾਲ ਪੂਰਾ ਹੋ ਜਾਣਾ ਤੇ ਉਦੋਂ ਬਾਅਦ ਇਹਨਾਂ ਨੇ ਜਿਹੜੀ ਉਹ ਮੀਟਿੰਗ ਤੇ ਜਾਣਾ, ਇਹਨਾਂ ਨੇ ਜਿਹੜਾ ਬਾਕੀ ਪ੍ਰੋਗਰਾਮ ਲਿਖੇ ਵੀ ਆ ਉਹਨਾਂ ਵੱਲ ਜਾਣਾ ਹੈ। ਤੇ ਇੱਕ ਇਹਨਾਂ ਨੇ 5 ਮਾਰਚ ਜਿਹੜਾ ਆ ਰਿਹਾ ਹੈਗਾ, ਤਕਰੀਬਨ ਤਕਰੀਬਨ 32 ਕੁ ਦਿਨਾਂ ਬਾਅਦ Chandigarh ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਫੈਸਲਾ ਇਹਨਾਂ ਨੇ ਕਰ ਲਿਆ।
ਹੂੰ ਹੂੰ ਜੀ।
ਇਹਦਾ ਮਤਲਬ ਇਹ ਹੋਇਆ, ਇਹਨਾਂ ਨੂੰ ਵੀ ਆਸ ਕੋਈ ਨਹੀਂ ਜਿਹੜੀ 14 ਫਰਵਰੀ ਨੂੰ ਮੀਟਿੰਗ ਹੋਣੀ ਆ।
ਹੂੰ
ਔਰ ਇਹ ਕਿਸਾਨੀ ਦੇ ਅੰਦੋਲਨ ਅੱਗੇ ਦੀ ਅੱਗੇ ਕਿਉਂ ਜਾਂਦੇ ਨੇ ਧਰਮਿੰਦਰ?
ਹੂੰ
ਜਦੋਂ ਇਹ ਨੇੜੇ ਆਉਣ ਲੱਗੇ, ਐਸਕੇਐਮ ਨੇ ਇੱਕ ਪਹਿਲ ਕਦਮੀ ਕੀਤੀ, ਉਹ ਸ਼ੰਭੂ ਵੀ ਗਏ, ਉਹ ਖਨੌਰੀ ਵੀ ਗਏ। ਉਹਨਾਂ ਨੇ ਇਹਨਾਂ ਨੂੰ ਇਹ ਕਹਿੰਦੇ ਜੀ ਤੁਸੀਂ ਵਿੱਚ ਸਾਡੇ 'ਚ ਆ ਜਾਓ ਫਿਰ।
ਹੂੰ
ਇਹਦਾ ਮਤਲਬ ਉਹ ਸ਼ਕਤੀਆਂ ਜਿਹੜੀਆਂ ਇਕੱਠਾ ਨਹੀਂ ਹੋਣ ਦਿੰਦੀਆਂ, ਉਹਨਾਂ ਨੇ ਫਿਰ ਭੂਮਿਕਾ ਅਦਾ ਕਰਤੀ ਵੀ ਆਹ ਕੀ ਹੋ ਗਿਆ,
ਹੂੰ
ਇਹ ਤਾਂ ਇਕੱਠੇ ਹੋਣ ਲੱਗੇ ਨੇ। ਤੇ ਮੇਰੇ ਹਿਸਾਬ ਦੇ ਨਾਲ ਜੇ ਤੁਸੀਂ ਸਮਝੋ ਤਾਂ ਇਹ ਮਾਮਲਾ ਜਿਹੜਾ ਕਾਫੀ ਜ਼ਿਆਦਾ ਗੰਭੀਰਤਾ ਵੱਲ ਜਾ ਰਿਹਾ ਹੈ। ਮੈਨੂੰ ਇਹਦੇ ਵਿੱਚੋਂ ਕੁਝ ਨਿਕਲਦਾ ਨਜ਼ਰ ਆ ਨਹੀਂ ਰਿਹਾ ਕਿ ਇਹ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ। ਪਹਿਲ ਕਦਮੀਆਂ ਐਸਕੇਐਮ ਨੇ ਕੀਤੀਆਂ, ਉਹਦਾ ਦੂਜੇ ਪਾਸਿਓਂ ਉਸ ਤਰੀਕੇ ਦਾ ਹੁੰਗਾਰਾ ਨਹੀਂ ਆਇਆ ਜਿਹੜਾ ਮਿਲਿਆ ਜਾਣਾ ਚਾਹੀਦਾ ਸੀ। ਹੁਣ ਦੇਖਦੇ ਹਾਂ ਜਿਹੜੀਆਂ ਇਹਨਾਂ ਨੇ ਅਗਲੇ ਪ੍ਰੋਗਰਾਮ ਦਿੱਤੇ ਨੇ, ਇੱਕ ਨੇ 5 ਮਾਰਚ ਦਾ ਦਿੱਤਾ, ਦੂਜਿਆਂ ਨੇ ਉਦੋਂ ਪਹਿਲਾਂ ਪਹਿਲਾਂ ਇੱਕ ਇਹਨਾਂ ਨੇ ਇਹ ਕਹਿਤਾ ਕਿ ਅਸੀਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੇ ਘਰਾਂ ਅੱਗੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਸੌਂਪ ਕੇ ਆਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।